ਪਾਰਟੀ ਨਾਲ ਜੁੜੇ ਹੋਏ ਨੇ ਤੇ ਪਾਰਟੀ ਸੇਵਾ ਲਈ ਪਾਰਟੀ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਆ ਆ ਤੇ 17 ਚ ਵੀ ਅਸੀਂ ਇਲੈਕਸ਼ਨ ਲਈ ਸੀ ਵਿਧਾਨ ਸਭਾ ਦੀ ਹਲਕਾ ਸ਼ਾਂਤਰਾ ਸੀ ਤੋਂ ਪੰਜਾਬ ਵਿਧਾਨ ਸਭਾ ਦੀ ਉਡੀਚ ਵੀ ਸਾਡੀ ਸੇਵਾ ਲਈ ਪਾਰਟੀ ਵੱਲੋਂ ਲੋਕਾਂ ਦਾ ਲੋਸ਼ਾ ਪਰ ਲੰਡੀ ਤੇ 22 ਚ ਵੀ ਅਸੀਂ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ਾਂਤਰਾ ਸੀ ਹਲਕਾ ਵਿਧਾਨ ਸਭਾ ਤੋਂ ਸੰਭਲ ਰਿਸੀ ਤੇ ਮੇਰਾ ਪੂਰਾ ਨਾਮ ਡਾਕਟਰ ਰਵਜੋ ਸਿੰਘ ਬੱਦਨਾ ਬੱਦਨ ਪਰਿਵਾਰ ਚੋਂ ਅਸੀਂ ਆ ਗਏ ਆਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸ਼ਨ ਦੀ ਗੱਲ ਕਰ ਲਈਏ ਚਾਹ ਪੋਲੀਟਿਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 25 ਸਾਲ ਹੋ ਗਏ ਮੰਨੂ ਉਥੇ ਸ਼ਾਰਪੁਰ ਆਪਾਂ ਹਸਪਤਾਲ ਸੁਣਾ ਦੇਵ ਦੇ ਰਜੋਤ ਹਸਪਤਲ ਕਾਰਡੀਕ ਸੈਂਟਰ ਤੇ ਇੰਨੀ ਦੇਰ ਦੀ ਮਰੀ ਪ੍ਰੈਕਟਿਸ ਹੋ ਗਈ ਆ ਵੀ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿ ਹੋਇਆ ਸਾਡਾ ਉੱਥੇ ਕਿਰਦਾਰ ਆ ਕਿ ਹੋਇਆ ਰਸੂਖ ਹੈਗਾ ਤੇ ਜਿਹੜੀ ਹੁਣ ਅਸੀਂ ਆਪਾਂ ਮੇਲ ਬੁੱਧੇ ਤੇ ਅਸੀਂ ਆਪਾਂ ਆਈਏ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਤਾਂ ਥਿਅਰ ਲੈਚਰ ਜਿਸ ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਆ ਤੇ ਕੈਂਪੇਨ ਵੀ ਬੰਦ ਹੋ ਚੁੱਕੀ ਆ ਤੇ ਮੈਂ ਪੈਨਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੈਂਪੇਨ ਬੰਦ ਹੋਣ ਲੱਗੀ ਜਿਸ ਕੈਂਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਪ੍ਰੇਟ ਹੋਏ ਤੇ ਜਦੋਂ ਅਸੀਂ ਦੇਖਿਆ ਬੜਾ ਮਨ ਨੂੰ ਤਰਗਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸੜੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਦੁਖੀ ਮਹਿਸੂਸ ਹੋਏ ਤੇ ਮੈਂ ਗੱਲ ਕਰੂੰਗਾ ਕਿ ਇੱਕ ਇਰ레ਵਲੈਂਟ ਪਾਰਟੀ ਉਹਨਾਂ ਦੇ ਇਰ레ਵਲੈਂਟਿਕ ਲੀਡਰ ਤੇ ਇੱਕ ਇਰ레ਵਲੈਂਟ ਇੱਕ ਇਸ਼ੂ ਜੋ ਉਹਨਾਂ ਨੇ ਚੱਕਿਆ ਹੈਗਾ ਲਖਸ਼ਰ ਦੀ ਤਾਰੀਖ ਨੂੰ ਦੇਖਦੇ ਹੋਏ ਆਵਾਦੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਇੱਕ ਵੱਡੀ ਮੂਵੀ ਇਹ ਨਾਲ ਜਿੱਤ ਪ੍ਰਾਪਤ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੁਨੀਲ ਰੋਹਾਦੀ ਦੇ ਹਾਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟਿਕਲੀ ਕਹਿ ਸਕਦੇ ਇੱਕ ਜਮਾਤਾਂ ਕੌਂਗਰਾ ਕੀ ਇੱਕ ਧਰਮੀ ਕਹਿ ਸਕਦੇ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਹੀ ਆ ਤੇ ਜਿਹੜੇ ਸ਼ਖਸ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਫੇਲ੍ਹ ਗਈ ਆਪਣੀ ਸਰਕਾਰ ਰੰਦੇ ਹੋਏ ਐਸਪੀ ਚਾਰੇ ਤੇ ਦਲਿਤ ਪਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਹੋਣ ਜਦੋਂ ਉਹਨਾਂ ਦੇ ਹੱਥ ਪਰਲੇ ਕੁਝ ਨਹੀਂ ਹੈਗਾ ਸਨਿਆਮ ਆਦੀ ਪਾਰਟੀ ਦੀ ਸਰਕਾਰ ਦੇ ਚਾਹੇ ਮੰਤਰੀ ਸਹਿਬਾਨ ਹੋਵੇ ਚਾਹੇ ਐਮਐਲਏ ਸਹਿਬਾਨ ਹੋਵੇ ਚਾਹੇ ਸਿੱਖਲ ਕਰ ਲਿਜੀਏ ਲਾਲਚੰਦ ਜੀ ਦੀ ਬਲਕਾਰ ਜੀ ਦੀ ਤੇ ਹੁਣ ਜੋ ਬੇਰੂ ਟਾਰਗੇਟ ਕੀਤਾ ਗਿਆ ਮੈਂ ਕਹਾਂਗਾ ਕਿ ਇੱਕ ਸੋਚੀ ਸਮਝੀ ਇੱਕ ਇੱਕ ਚਾਲ ਐਸੀ ਪਾਇਚਾਰਾ ਦੇ ਲੀਡਰਾਂ ਨੂੰ ਮੈਂ ਐਮਐਲਏ ਮੰਤਰੀ ਸਹਿਬਾਨਾਂ ਨੂੰ ਕਿੰਦਾ ਸੀ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰੀਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਵਿੱਚ 80 ਭਾਇਚਾਰੇ ਦਰਕ ਭਾਇਚਾਰੇ ਨੂੰ ਨਾਲ ਲੈ ਕੇ ਛੱਡ ਰਹੀ ਹੈ ਉਹ ਜੇਸੀ ਗੱਲ ਕਰ ਲਈ ਏਜੀ ਵਿੱਚ ਏਜੀ ਆਫਿਸ ਵਿੱਚ ਜੋ ਰਾਖਾ ਕਰਨ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਟਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਕਿ ਇਹ ਕਿਉਂ ਅੱਗੇ ਨੂੰ ਵਾਧਰੇ ਵਿੱਚ ਕਿਉਂ ਤਰੱਕੀ ਨਹੀਂ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਸਰੋਂ ਮੇਰੀ ਕੋਈ ਗੱਲ ਨਹੀਂ ਮੇਰਾ ਪੋਲਿਟਿਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਪਰ ਜੋ ਫੋਟੋ ਵਿੱਚ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਹੋ ਬੜੀ ਮੈਂ ਕਹੂੰਗਾ ਕਿ ਬੜੀ ਸਰਗੁਨਾਕ ਹੈਗੀ ਹੈ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਹੈ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ ਉਹ ਕੋਈ ਸਿੱਧੀ ਤੀਏ ਕਿਸ ਦੀ ਪੈਲ ਆ ਕਿਸ ਦੀ ਬਾਹ ਹੋਵੇਗੀ ਜਾਣਦੇ ਵੀ ਨਹੀਂ ਹੋਣਗੇ ਵੀ ਪੱਕੀ ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੈਟਫਾਰਮ ਤੇ ਤੁਸੀਂ ਇਹਦਾ ਸਰਵਰਟ ਕਰ ਰਹੇ ਹੋ ਜਿਸ ਦਾ ਕਿਸੇ ਕੋ ਕੋ ਜਵਾਬ ਨਹੀਂ ਇਹ ਤੁਹਾਨੂੰ ਮਾਨ ਹੈਗਾ ਇਹ ਇੱਕ ਨारी ਜਾਤੀ ਦਾ ਔਰ ਆਜ਼ਾਦੀ ਦਾ ਉਸ ਸ਼ਖਸ ਦੀ ਇਹੋ ਜੀ ਮਾਨਸਿਕਤਾ ਹੋਵੇਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿ ਲਾਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿ ਲਾਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹ ਲਾਂਦੇ ਨੇ ਆਪਣੇ ਆਪ ਨੂੰ ਅਖੌਂਦੇ ਨੇ ਤੇ ਜੇ ਉਹ ਆਪਣਾ ਉਹ ਸਮਝ ਦੇਣੇ ਕੀ ਇਹ ਹੈ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਖਾਸ ਕਰਕੇ ਲੇਡੀਜ਼ ਜਾਂ ਔਰਤਾਂ ਜੇ ਉਹਨਾਂ ਦਾ ਰਾਜਨੀਤਿਕ ਕਦਮ ਤੇ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਹਾਂ ਤਾਂ ਇਹੋ ਜਿਹੇ ਮੋਰਗਵਾਰ ਕਾ ਦਿੰਦਾ ਉਹਨਾਂ ਨੂੰ ਮੈਂ ਕੇਸ ਐਸ ਸੋਚ ਦੇ ਮਾਲਕ ਨੇ ਜਿਹੜੇ ਕਹਿ ਲਾਂਦੇ ਨੇ ਕਿ ਸਾਡੀ ਇਹ ਇੱਥੋਂ ਦੀ ਜ਼ੱਦੀ ਪਾਰਟੀ ਨੇ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਵਿਸਪਰ ਇਹੋ ਜਿਹਾ ਸਨਮਾਨ ਅਸੀਂ ਉਹਨਾਂ ਵੱਲੋਂ ਆਪਣੇ ਆਵਾਵਾ ਪੈਨਾ ਤੀਆਂ ਵੱਲ ਵਾਸਤੇ ਅਸੀਂ ਪਾਲਦੇ ਆ ਕੋਈ ਹੈ ਜਵਾਬ ਉਹਨਾਂ ਕੋਲ ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਔਰਤ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਪਾਚਾਰੇ ਨੂੰ ਤੇ इवन ਸਾਡੇ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫੈਕਲਟੀ ਹੈਗੀ ਆ ਕਿਉਂ ਇਹੋ ਜਿਹੇ ਹਰਕਤਾਂ ਇਹੋ ਜਿਹੇ ਸਾਦਸ਼ਾ ਸਿਰਫ ਖਬਰਾਂ ਚ ਰੈਲੀ ਕਰਨਗੇ ਸੀਓ ਨਾਲ ਕੋਈ ਐਕਸਪੈਕਟ ਨਹੀਂ ਕਰਦੇ ਆ ਕਿਉਂ ਇਸ ਲੈਵਲ ਤੇ ਇਸ ਲੈਵਲ ਤੇ ਉਹ ਆ ਜਾਣਗੇ ਹਾਲਾਂਕਿ ਮੇਰਾ ਮੇਰਾ ਕੀ ਮਨ ਨਹੀਂ ਸੀ ਆ ਜਾਣ ਦਾ ਇੱਥੇ ਪ੍ਰੈਸ ਕੌਂਫਰੈਂਸ ਕਰਨ ਦਾ। ਮੇਰੀ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹ। ਮੇਰੇ ਕੋ ਦੋ ਬੱਚੇ ਨੇ ਘਰੇ, ਇੱਕ 6 ਇਅਰ 올ਡ ਤੇ 3 ਇਅਰ 올ਡ ਬਣੇ। ਐਂਡ ਉਹਨਾਂ ਦੇ ਮਾਂ ਤੇ ਕੀ ਵਿੱਚ ਮਿਲ ਕੋ ਵੀ ਦੱਸੋ ਬੜਕੀ। ਤੁਸੀਂ ਸ਼ਰਿਆਂ ਖੋਰਿਆਂ ਉਸੀਂ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਵਿੱਚ ਤੁਸੀਂ ਸੁਨੇਹਾ ਲਾ ਰਹੇ ਹੋ ਇਹੇ ਉਮੀਦ ਆ ਸਾਡੀਆਂ ਤੁਹਾਡੇ ਤੋਂ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਮੁੱਦਿਆਂ ਦੀ ਗੱਲ ਕਰੋ ਤੁਸੀਂ ਕਿ ਹੁਣ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈਟਰੂ ਚ ਵੜ ਜਾਣਾ ਤੁਸੀਂ ਉਹ تیسਿੰਨ ਦੀ ਪਰਸਨਲ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆ ਆਪਾਂ ਅਸੀਂ ਕਾਹਦੇ ਲੜਾਈ ਲੜਦੇ ਆ ਆਪਾਂ ਦੱਸੋਗੇ ਬੜਾ ਸੋਹਣਾ ਉਹਨਾਂ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਇਹ ਇੱਕ ਅਲੰਕਨਿਕ ਸੇਕਤਰ ਉਦ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਹਿਬਾਨ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਕਿ ਅਸਿੱਤੀ ਆਪਹਿਲਾਂ ਦੀ ਆਪਾਂ ਉਹਨਾਂ ਦੀ ਇੱਜ਼ਤ ਨੂੰ ਇਦਾਂ ਰੋਲੀ ਆ ਇਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਪੜ੍ਹੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੋਈਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹਨਾਂ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਸਾਡੇ ਦੌਰ ਲਾਈ ਹੋਈ ਸੀ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਹਾਂ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਜ਼ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਸਬੰਤਰਿਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 ਕਿ ਅੱਜ ਤੋਂ ਬਾਅਦ ਜੋ ਡਿਫਰਸਟ ਪਲਾਟਾ ਤੋਂ ਡਿੱਗਿਆ। ਸੇਰਨਾ ਕੀ ਉਹ ਦੱਸਿਆ ਨਹੀਂ। ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਨਹੀਂ ਤਾਂ ਮੇਰੇ ਨਾਲ ਬੋਲਦਾ ਨਹੀਂ ਹੁੰਦਾ। ਉਹ ਕੱਟ ਗੱਲ ਕਰੀ ਦੀਏ ਉਹ ਨਾਤਕੂ ਜਿਹੀ ਗੱਲ ਕਰੀ ਰਹੀ ਆ। ਤੇ ਯੂ ਕੈਨ ਅੰਡਰਸਟੈਂਡ ਕਿ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣ ਕਰ ਨੇ ਉਹ ਕਿੰਨੇ ਦੁਖੀ ਨੇ। ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜੀ ਹਰਕਤਾਂ ਤੇ ਪਹੁੰਚ ਗਏ ਤੁਸੀਂ ਤੇ ਅੱਜ ਤੇ ਅੱਜ ਕੱਲ੍ਹ ਦੇ ਜਰਨੈਲ ਕੀ ਕੰਮ ਕਰਦੇ ਨੇ ਫਿਰਹੀ ਕੰਮਾ ਕਰ ਰਹੇ ਰਹਿ ਗਏ ਕਿਸੇ ਨੂੰ ਨਿੱਜੀ ਟਾਰਗੇਟ ਕਰ ਲੋ ਕਿਸੇ ਦੀ ਫੈਮਿਲੀ ਟਾਰਗੇਟ ਕਰ ਲੋ ਕਿਸੇ ਦੀਆਂ ਫੋਟੋਜ਼ ਵੀਡੀਓਜ਼ ਤੁਸੀਂ ਸਭ ਬਲੇਟ ਕਰ ਲੋ ਤੁਸੀਂ ਤੇ ਅੱਜ ਦੇ ਜਦੋਂ ਅੱਲਾ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋਮਰ ਅੱਜ ਜਿਹੜੀ ਪੀਸੀ ਐਸੇ ਮੁੱਦੇ ਜ ਰੱਖੀ ਹੈ ਕਿ ਜਿਹੜੀ ਬਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ ਜੋ ਕਿ ਬੇਰੇਪੈਲਾ ਹੋ ਐਕਸ ਵਾਈਸ ਸਿੱਕੇ ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰ ਨਾਲ ਜੋੜ ਕੇ ਠੀਕੇ ਦੇ ਵਿੱਚ ਸੁਫਲਤ ਕੀਤਾ ਜਾ ਰਿਹਾ ਹੈ ਤੇਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦ ਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਤਰੋ ਜਿੱਥੇ ਵੀ ਹੋਏਗੀ ਸੁਕਸਾਨਤ ਹੋਏਗੀ ਖਰਾਜੀ ਖੁਸ਼ੀ ਹੋਏਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹਤੇ ਕੀ ਵੀ ਦੀ ਹੋਗੀ ਉਹਦਾ ਕੀ ਸੂਰਤ ਸੂਖ ਜੇ ਲੜਾਈ ਲਾਣੀ ਤੁਸੀਂ ਮੈਨ ਨਾਲ ਉਹ ਰੋਕੋ ਮੈਨੂੰ ਸੁਨੇਹਾ ਲਾਓ ਤੁਸੀਂ ਤੇ ਉਹਦਾ ਉਹਦਾ ਵਿਚਾਰੀ ਦਾ ਠੀਕ ਸੂਰਤ ਕਿਉਂ ਤੁਸੀਂ ਇੰਨੀ ਕਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਬਾਵਾਂ ਪਹਿਲਾ ਧੀ ਨੂੰ ਉਸੇ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਸੋ ਮੈਂ ਰਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੀ ਵਿਚਾਰੀ ਚ ਤੇnabla ਵਿਚਾਰੀ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜਰੂਰ ਸਾਨੂੰ ਉਹ ਸੋਲਡ ਸਾਬ ਦਵਾਂਗੇ ਸੋ ਇਹਦਾ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦੇ ਇਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿਰੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸਦੈ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਅਮਤ ਇਹਨਾਂ ਦੇ ਕਿ ਉਹਨੇ ਜਿਹੜਾ ਪ੍ਰਯਤਨ ਇਹਦੇ ਤੇ ਕੀਤਾ ਗਿਆ ਸਾਰਾ ਕੁਝ ਜੋ ਵੀ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ ਛੋਕੀ ਘੰਟੇ ਬਿਤਣ ਤੋਂ ਬਾਅਦ ਵੀ ਕਿਤੇ ਸਤੇ ਪਛਾਤਾਜ ਕਰਾਇਆ ਜਿਵੇਂ ਜਿੱਦਾਂ ਉਹ ਹਸਪਤਾਲ ਦੇ ਵੱਲੋਂ ਮੈਂ 10 ਵਜੇ ਦੀ ਰਿਕੁਐਸਟ ਕੰਪਲੀਟ ਚਲ ਗਈ ਹੈਗੀ ਇਨਵੈਸਟੀਗੇਸ਼ਨ ਇਹ ਜੈਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਪਰ ਦੋਲਮੀ ਓ ਕਿਤਨਾ ਕਿਤੇ ਪਹੁੰਚਣ ਕੀ ਤਾਂ ਜਰੂਰ ਹਾ ਲੋ ਜਿੱਤੇ ਪਾਈ ਨਹੀਂ ਜਿੱਤੇ ਹਾਂ ਜੀ ਕਿਸੇ ਦੇ ਬਾਈ ਨੇਮ ਕੀ ਜੀ ਬਾਈ ਨੇਮ ਕਿਹਨੇ ਕਿਹੜਾ ਕਿਹਨੇ ਕਿਹੜਾ ਤੇ ਖਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਦਾ ਨਾਮ ਹੀ ਨਹੀਂ ਲਿਆ ਮੈਂ ਨਹੀਂ ਜਦ ਕੰਪਲੇਟ ਜਦੋਂ ਸੇਵ ਕਰਦੇ ਉਹਨਾਂ ਨੇ ਪਾਇਆ ਮੂਰਤ ਜਦੋਂ ਪੁਲਿਸ 'ਚ ਤੁਸੀਂ ਕੰਪਲੇਟ ਕਿਹੜਾ ਕਿਹੜਾ ਕਰਾ ਕੇ ਜੀ ਬਾਈ ਨੇਮ ਹੋ ਰਹੀ ਹੈ ਬਿਕਰਮਜੀਤ ਜੀ ਦੇ ਖਲਾਫ ਉਹ ਦੇਖਿਆ ਜੀ ਨਹੀਂ ਕਿਹਨੋਂ ਹੈ ਪੁਲਿਸ ਦਰਸਾਤ ਇਹ ਪਤਾ ਹੋ ਸਕਦਾ ਵੀ ਜਾਣ ਤੁਹਾਡੇ ਨੂੰਚ ਮੋਣੀਏ ਤੇ ਤੁਹਾਡੀ ਪਤਨੀ ਕੋਲ ਪਹੁੰਚ ਹੋਣੀ ਹੈ ਹਾਂ ਇਹ ਲੀਕ ਕਿਥੋਂ ਹੋਈ ਆ ਹੋਣ ਕਿ ਮਟਵਾ ਚਲੋ ਮੈਂ ਕਹਾਂਗਾ ਕਿ ਇਹ तकरीबन 8-10 ਸਾਲ ਪੁਰਾਣੀਆਂ ਹੈਗੀਆਂ ਜੇ ਤੁਸੀਂ ਕਹਿ ਰਹੇ ਮੋਬਾਈਲ ਤੋਂ ਹੋ ਸਕਦੀ ਹੈ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡੀਟ ਹੋ ਸਕਦੀ ਹੈ ਉਹ ਚੀਜ਼ਾਂ ਹੋ ਗਈਆਂ ਨਹੀਂ ਨਹੀਂ ਮੈਂ ਸਮਝ ਰਿਹਾ ਤੁਸੀਂ ਕਿਹਾ ਕਿ ਐਡਿਟ ਹੈ ਗਿਆ 50 ਸਾਲ ਠੀਕ ਹੈ ਐਡਿਟ ਟੂਲਸ ਵਗੈਰਾ ਲੇਕਿਨ ਇੱਕ ਨਾਰੇ ਤੁਸੀਂ ਕਹਿ ਰਹੇ ਕਿ 10 ਸਾਲ ਪੁਰਾਣੀਆਂ ਫੋਟੋ ਹਾਂਜੀ ਇਹ ਪੋਸਿਬਿਲਿਟੀ ਨਹੀਂ ਕਿ ਉਹ ਲੋਸੇ ਮੇਰੀ 123 ਸੀ ਕਿ ਉਹ ਅਲੋ ਮੋਡੀਫਾਈ ਕੀਤਾ ਉਹ ਮੈਂ ਕਹਿ ਰਿਹਾ ਹਾਂ ਬਹੁਤ ਸਾਰ ਡਿਵੋਰਸ ਵੀ ਹੋਇਆ ਸੀਗਾ ਤੁਹਾਡਾ ਚਲੋ ਉਹ ਤਾਂ ਦੇਖੋ ਸਰ ਆਪਾਂ ਉਹਦੇ ਗੱਲਣਾ ਚਲੀ ਜਾਣਾ ਕੋਈ ਤਾਂ ਸਾਹਿਬ ਕੀ ਰੋਕਦਾ ਰਹਿੰਦੇ ਇਹਨਾਂ ਗੱਲਾਂ ਦਾ ਕੱਲ 800 ਸੀ ਇਸਪੋਮੇਗਾ ਇਹ ਸੀ ਕਿ ਹੋਇਆ ਹੈ ਹੋਰ ਆਪਣੀਆਂ ਬਾਰੇ ਜ਼ਿਕਰ ਨਹੀਂ ਹੋਇਆ ਤੁਸੀਂ ਇੱਕ ਵਾਰ ਕਰ ਦਿਓ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਨੇ ਡਿਵੋਰਸ ਅ ਮੈਂ ਕਹਾਂਗਾ ਕਿ ਦੈਟਸ ਏ ਵੈਰੀ ਵੈਰੀ ਪਰਸਨਲ ਟੂ ਬੀ ਜਦੋਂ ਤੁਸੀਂ ਕੋਸਲ ਪਹੁੰਚ ਰਹੇ ਹੋ ਤੁਹਾਡਾ ਕੋਈ ਹੱਕ ਨਹੀਂ ਹੈ ਕਿ ਇਹ ਮੈਰੀਜ ਹੋਵੇ ਕਿ ਪੈਸਾ ਉਹ ਪਰਸੂ ਉੱਪਰ ਜਾਣਾ ਜਾਂਦਾ ਹੈ ਤਾਂ ਕੰਪਲੀਟ ਇੱਥੇ ਕੀ ਕੀਤੀ ਤੁਸੀਂ ਬਿਲਕੁਲ ਸ਼ਾਇਦ ਮੀਸ ਹਾਂਜੀ ਇੱਕ ਸੈਕ ਤੁਸੀਂ ਇਹ ਗੱਲ ਕਨਫੀਮ ਨਹੀਂ ਕੀਤੀ ਹੈ ਵੀ ਇਹ 8 ਮਸਲਾ ਦਾ ਐਡੀਟਡ ਹੈ ਬਟ ਉਹ ਇੱਕ ਤੁਸੀਂ ਕਹਿ ਰਹੇ ਫੋਟੋ ਪੁਰਾਣੀ ਹੈ 18 ਸਾਲ ਪੁਰਾਣੀ ਉਹਨਾਂ ਨੇ ਵਿਕਰਮਜੀਤਿਆ ਨੇ ਅਨਸਰਿਕ ਕਲੇਮ ਕੀਤਾ ਕਿ ਇਹ ਤੁਹਾਡੀ ਸੈਲਫੀ ਹੈ ਦਿਸ ਵਾਟ ਇਸ ਕਲੇਮ ਜੀ ਹਾਂਜੀ ਜੀ ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਵੀਡੀਓ ਐ ਫੋਟੋ ਜੀ ਔਰ ਇਹ ਤੋਂ ਬਾਅਦ ਸਰਕੂਲੇਟ ਹੋਈ ਹੈ ਕਿ ਕਰਮਸ਼ੀਲ ਨੇ ਉਹ ਆਫੀਸ ਤੋਂ ਆਪਣੇ ਅੰਦਰ ਪਾਜਾ ਹੈ। ਉਹ ਹੀ ਉਹ ਹੀ ਬੈਕ ਡਾਇਸੋਕ ਨਾਮ ਇਹ ਚੋਬ ਨਾ ਲਿਕੇ ਬਿਲਨਾ ਨਾਮ ਹੁੰਦਾ। ਉਹ ਉਹ ਸਾਡੇ ਕੀ ਕਹਿੰਦੇ ਰੋਸ਼ਾਨਪੁਰ ਚ ਜਦੋਂ 2116 17 ਦੀ ਲਖੇ ਪਾਰਟੀ ਬਣ ਰੋ ਦਰ। ਹਾਂ। ਦੱਸੋ ਦੈਟਸ ਵਾਈਟ ਹੀ। ਹੀ స్టార్ਟ ਟੂ ਡੈਮੇਜ ਯੂ। ਦੈਟ ਆ ਡੋਟ ਨੋ ਹਾਉ ਦੋ ਪ੍ਰੋਸੈਸ ਸਟਾਰਟਡ ਬਟ ਉਹ ਇਹ ਪਤਾ ਨਹੀਂ ਕਿ 16 17 ਸਾਡੇ ਲਖੇ ਰਫ ਦਰ। ਬੈਕ ਡਾਇ ਆਲਸੋ। ਹੀ ਹੀ ਸਟਾਰਟਡ ਦਿਸ ਨਾ। ਦੇ ਓਕਾ